ਨਰੇ ਭਾਇ ਤੁਮਨ ਮੋਬੀਸ਼ ਮਹਾਰਾਜ ਜੀ ਜੈ ਸਭ ਜੀ ਕ੍ਰਿਯਾ 177 ਗਿਆਨਾਤ ਮਹਾਰਾਜ ਜੀ ਜੈ ਅੱਜ ਜਗਤਗੁਰੂ ਵਾਲਮੀਕੀ ਮਹਾਰਾਜ ਮੰਦਰ ਗਿਆਨ ਆਸ਼ਰਮ ਬੂਸਟੇਟ ਵਰਮੀ ਕੌਂਡੀ ਪ੍ਰਬੰਧਕ ਕਮੇਟੀ ਔਰ ਸਾਰੀ ਸੰਗਤ ਵੱਲੋਂ ਅਸੀਂ ਇੰਡੀਆ ਦੇ ਵਿੱਚ ਵਾਸਤੇ ਖਾਸ ਕਰ ਪੰਜਾਬ ਦੇ ਵਿੱਚ ਵਾਸਤੇ ਆਪਣੀ ਸਾਰੇ ਸਮਾਜ ਨੂੰ ਇੱਕ ਬੇਨਤੀ ਕਰਨੀ ਚਾਹੁੰਦੇ ਆ ਕਿ 22 ਅਕਤੂਬਰ ਭਗਵਾਨ ਬਾਣੀ ਕੀ ਆਸ਼ਰਮ ਅਮਰਸਰ ਵਿਖੇ ਸੰਤਾਂ ਦੇ ਸਹਿਯੋਗ ਦੇ ਨਾਲ ਸੰਤਾਂ ਦੀ ਰਹਿਨਮਾਈ ਹੇਠ ਲਾਲ ਰੰਗ ਦਾ ਝੰਡਾ ਜਿਹਦਾ ਅਸੀਂ ਆਸ਼ਰਮ ਵਿਖੇ ਚੜਾਇਆ ਗਿਆ ਔਰ ਉਸ ਤੋਂ ਦੇ ਨੁਕਤੇ ਆਉਂਦੇ ਨੇ ਬਹੁਤ ਕੁਝ ਸਹੀ ਤੇ ਕੁਝ ਗਲਤ ਵੀ ਹੋਇਆ ਜਿਦਾ ਅਸੀਂ ਸਮਰਥਨ ਤੇ ਵਿਰੋਧ ਵੀ ਜ਼ਰੂਰ ਕਰਦੇ ਹਾਂ ਪਰ ਜਿੱਥੇ ਅਸੀਂ ਲਾਲ ਝੰਡੇ ਦੇ ਹੱਕ ਵਿੱਚ ਹਾਂ ਉਥੇ ਅਸੀਂ ਕਿਸੇ ਦੂਸਰੇ ਰੰਗ ਦਾ ਵਿਰੋਧ ਨਹੀਂ ਕਰਦੇ ਪਰ ਉਸ ਤੋਂ ਬਾਅਦ ਜੋ ਕੋਈ ਸਮਾਜ ਦੇ ਵਿੱਚ ਹੋ ਰਿਹਾ ਖਾਸ ਕਰਕੇ ਸੋਸ਼ਲ ਮੀਡੀਆ ਤੇ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਡਿਸਕਿਊਟ ਵਧ ਗਿਆ ਜਿਹਦੇ ਨਾਲ ਸਮਾਜ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਵੇਗਾ ਆਉਣ ਵਾਲੇ ਟਾਈਮ ਦੇ ਵਿੱਚ ਫਾਈਨੈਂਸ਼ਲੀ ਵੀ ਹੋਵੇਗਾ ਔਰ politically ਵੀ ਜਿਹੜਾ ਹੈ ਉਹ ਬਹੁਤ ਨੁਕਸਾਨ ਹੋਵੇਗਾ ਸੋ ਇਸ ਸਾਰੇ ਡਿਸਕਿਊਟ ਨੂੰ ਦੇਖਦੇ ਹੋਇਆ ਅਸੀਂ ਮੰਦਰ ਦੀ ਪ੍ਰਬੰਧਕ ਕਮੇਟੀ ਨੇ ਇੱਕ ਫੈਸਲਾ ਕੀਤਾ ਇੱਕ ਵੀਡੀਓ ਬਣਾ ਰਹੇ ਹਾਂ ਔਰ ਉਸ ਵੀਡੀਓ ਦੇ ذریعے ਅਸੀਂ ਸਾਰੇ ਸਮਾਜ ਨੂੰ ਇੱਕ ਬੇਨਤੀ ਹੀ ਕਰਨ ਜਾ ਰਹੇ ਹਾਂ ਕਿ ਪਲੀਜ਼ ਇਸ ਰਿਫਿਊਜ਼ ਨੂੰ ਜਿਹੜਾ ਹੈ ਉਹ ਖਤਮ ਕਰਨ ਦੇ ਵੱਲ ਨੂੰ ਕੋਈ ਰਸਤੇ ਲੱਭੀਏ ਕਿ ਇਸ ਨੂੰ ਜਿਹੜਾ ਹੈ ਉਹ ਜਲਦੀ ਖਤਮ ਹੋ ਜਾਏ ਕਿਉਂਕਿ ਅਗਰ ਉਥੇ ਨਿਸ਼ਾਨ ਸਾਹਿਬ ਆਗਮ ਦਾ ਚੜ ਗਿਆ ਕਿ ਹੁਣ ਸਾਡੇ ਸਮਾਜ ਨੂੰ ਜਿਹੜਾ ਹੈ ਉਹ ਉਸ ਰੰਗ ਨੂੰ ਬਣਾ ਲੈਣਾ ਚਾਹੀਦਾ ਕਿਉਂਕਿ ਇਹ ਸਾਡਾ ਰੰਗ ਜਿਹੜਾ ਆ ਇਹ ਵੀ ਜੁਗਾ ਜੁਗਾ ਤੋਂ ਹੀ ਜਿਹੜਾ ਚੱਲਿਆ ਆ ਰਿਹਾ ਇਹ ਕੋਈ ਅੱਜ ਦਾ ਰੰਗ ਨਹੀਂ ਹੈ ਇਹ ਸਾਡੀ ਸੰਤਾ ਉਹ ਕੁਝ ਜਿੰਨੇ ਵੀ ਅੱਜ ਤੱਕ ਕੋਈ ਨੇ ਉਹਨਾਂ ਨੇ ਇਸੇ ਹੀ ਰੰਗ ਦੇ ਨਾਲ ਹੀ ਆਪਣੇ ਆਪ ਨੂੰ ਅੱਗੇ ਵਧਾਇਆ ਹੈ ਸੋ ਅਸੀਂ ਬਾਕੀ ਸਮਾਜ ਨੂੰ ਵੀ ਇਹ ਹੀ ਬੇਨਤੀ ਕਰਦੇ ਹਾਂ ਕਿ ਆਪਾਂ ਇਸ ਰੰਗ ਦੇ ਨਾਲ ਹੀ ਇਕੱਠੇ ਹੋ ਕੇ ਚੱਲੀਏ ਔਰ ਅਗਰ ਕਿਸੇ ਤਰ੍ਹਾਂ ਦੀਆਂ ਕੋਈ ਇੱਕ ਦੂਸਰੇ ਦੇ ਪ੍ਰਤੀ ਉਜੇ ਇੱਕ ਦੂਸਰੇ ਦੇ ਪ੍ਰਤੀ ਗਲਤ ਸਮਝੀਆਂ ਨੇ ਉਹਨਾਂ ਨੂੰ ਬੈਠ ਕੇ ਜਿਹੜਾ ਹੈ ਉਹ ਹੱਲ ਕਰਨ ਦੀ ਕੋਸ਼ਿਸ਼ ਕਰੀਏ ਕਿਸੇ ਖਾਲਦੇ ਵੱਲ ਵਧੀਏ ਕਿ ਇੱਕ ਇੱਕ ਦੂਸਰੇ ਦੇ ਨਾਲ ਰਲ ਕੇ ਚੱਲੀਏ ਤਾਂ ਕਿ ਆਸ਼ਰਮ ਦੇ ਵਿੱਚ ਹੋਰ ਵੀ ਜਿਹੜੇ ਕੰਮ ਕਰਨ ਵਾਲੇ ਨੇ ਜਿਹੜੀਆਂ ਕਮੀਆਂ ਨੇ ਆਪਾਂ ਉਹਨਾਂ ਨੂੰ ਦੂਰ ਕਰ ਸਕੀਏ ਤੇ ਅਸੀਂ ਇਸ ਉਮੀਦ ਦੇ ਨਾਲ ਇਹ ਵੀਡੀਓ ਬਣਾ ਰਹੇ ਹਾਂ ਬੇਨਤੀ ਕਰ ਰਹੇ ਹਾਂ ਵਾਰ-ਵਾਰ ਕਿ ਜਿੰਨਾ ਵੀ ਸਾਡਾ ਸਮਾਜ ਹੈ ਉਹ ਸੋਸ਼ਲ ਮੀਡੀਆ ਤੋਂ ਪੂਰਾ ਯਾਤ ਪਰਹੇਜ਼ ਕਰੀਏ ਇੱਕ ਦੂਸਰੇ ਨੂੰ ਵੱਧ ਘੱਟ ਬੋਲਣ ਦੀ ਸੰਤਾਮਾ ਕੋਸ਼ਿਸ਼ ਨੂੰ ਵਾੜਾ ਚੰਗਾ ਬੋਲਣ ਨਾਲੋਂ ਵਧੀਆ ਇਹ ਹੋਵੇਗਾ ਕਿ ਅਗਰ ਅਸੀਂ ਆਪਣਾ ਰੱਤ ਸਮਾਜ ਨਾਲ ਮਿਲ ਕੇ ਇੱਕ ਜਿੰਨੇ ਵੀ ਸੰਗਠਨ ਨੇ ਉਹ ਵੀ ਉਹ ਜਿੰਨਾ ਸੰਤ ਸਮਾਜ ਹੈ ਉਹ ਵੀ ਇੱਕ ਦੂਸਰੇ ਦੇ ਨਾਲ ਨਾਲ ਮਿਲ ਕੇ ਬੈਠ ਕੇ ਕੋਈ ਫੈਸਲਾ ਕਰੀਏ ਤਾਂ ਕਿ ਆਪਾਂ ਜਿਹੜੀ ਹੈ ਇਸ ਫੁੱਟ ਤੋਂ ਵੱਸ ਸਕੀਏ ਤੇ ਆਪਾਂ ਇੱਕ ਜੁੱਟ ਹੋ ਕੇ ਆਪਣੇ ਸਮਾਜ ਨੂੰ ਔਰ ਆਸ਼ਰਮ ਦੇ ਵਾਸਤੇ ਵਧੀਆ ਕਾਜ ਕਰ ਸਕੀਏ ਤੇ ਇੱਕ ਵਾਰ ਫਿਰ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਸਾਡੇ ਇਸ ਸੰਗਤ ਦੀ ਪ੍ਰਬੰਧਕ ਕਮੇਟੀ ਦੀ ਬੇਨਤੀ ਨੂੰ ਸਾਡੇ ਮਹਾਪੂਰਜ ਸਾਡੇ ਸਾਰੇ ਹੀ ਸੰਗਠਨ ਜਰੂਰ ਪ੍ਰਵਾਨ ਕਰਨਗੇ ਇਸੇ ਉਮੀਦ ਦੇ ਨਾਲ ਸਾਰਿਆਂ ਨੂੰ ਬਹੁਤ ਪਰੀ ਪਿਆਰ ਭਰੀ ਜੈ ਵਾਲਮੀਕੀ ਜੋ ਬੋਲੇ ਈ ਸੋਨੇ ਭਗਵਾਨ ਵਾਲਮੀ ਮਹਾਰਾਜ ਜੀ ਜੈ ਸਹਿਬ શ્રી ਜੀ ਦੇ ਸਤਿ ਸ੍ਰੀ ਅਕਾਲ ਨਾਨਕ ਮਹਾਰਾਜ ਜੀ ਜੈ